ਦਾ ਦੇਸ਼ ਦੁਨੀਆ ਬੁਲੇਟਿਨ ਵਿੱਚ ਸਵਾਗਤ ਹੈ। ਆਓ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਤੇ। ਅਮਰੀਕਾ ਅਤੇ ਕੈਨੇਡਾ ਵਿੱਚ ਬਰਫੀਲੇ ਤੂਫਾਨ ਦਾ ਕਹਿਰ, ਅਠਾਰਾਂ ਹਜ਼ਾਰ flights ਹੋਈਆਂ ਰੱਦ, ਹਵਾਈ ਜਹਾਜ਼ ਕ੍ਰੈਸ਼, ਸੜਕਾਂ ਤੇ ਸੈਂਕੜੇ ਹਾਦਸੇ, ਤੇਈ ਮੌਤਾਂ, ਦਸ ਲੱਖ ਤੋਂ ਵੱਧ ਘਰਾਂ ਦੀ ਬਿਜਲੀ ਗੁੱਲ, ਠੰਡ ਨੇ ਤੋੜੇ ਰਿਕਾਰਡ। ਕੈਨੇਡਾ ਵਿੱਚ ਘੱਟ ਆਮਦਨ ਵਾਲੇ ਪਰਿਵਾਰਾਂ ਨੂੰ ਮਿਲੇਗਾ ਅੱਠ ਸੌ ਡਾਲਰ ਦਾ ਤੋਹਫ਼ਾ। ਪ੍ਰਧਾਨ ਮੰਤਰੀ ਮਾਰਕ ਕਾਰਨੀ ਕਰਨਗੇ ਬਾਰਾਂ ਮਿਲੀਅਨ ਲੋਕਾਂ ਨੂੰ ਗਰੋਸਰੀ ਰਾਹਤ ਦਾ ਐਲਾਨ। ਕੈਨੇਡਾ ਵਿੱਚ ਨਿੱਜੀ ਦੁਸ਼ਮਣੀ ਨੇ ਕਤਲ ਕਰਵਾਇਆ ਪੰਜਾਬੀ ਨੌਜਵਾਨ, ਬੇਸਮੈਂਟ ਵਿੱਚ ਰਹਿੰਦੇ ਤਿੰਨ ਪੰਜਾਬੀਆਂ ਤੇ ਚੱਲੀਆਂ ਗੋਲੀਆਂ। ਸਰੀ ਪੁਲਿਸ ਨੇ ਘੇਰਿਆ ਸੀਡਰ ਹਿੱਲ ਇਲਾਕੇ ਦਾ ਮਕਾਨ। ਇਮੀਗ੍ਰੇਸ਼ਨ ਅਫਸਰਾਂ ਦੇ ਹੋਟਲ ਤੇ ਵਿਖਾਵਾਕਾਰੀਆਂ ਨੇ ਕਰ ਦਿੱਤਾ ਹਮਲਾ, ਵੱਡੇ ਪੱਧਰ ਤੇ ਕੀਤੀ ਭੰਨ ਤੋੜ, ਦੋ ਗ੍ਰਿਫਤਾਰ। ਟਰੰਪ ਵੱਲੋਂ ਇਮੀਗ੍ਰੇਸ਼ਨ ਅਫਸਰ ਹਟਾਉਣ ਦੇ ਸੰਕੇਤ। ਕੈਨੇਡਾ ਵਿੱਚ ਗੁਰਦੁਆਰਾ ਸਾਹਿਬ ਦੇ ਵਿਸਤਾਰ ਤੇ ਪੈਦਾ ਹੋਇਆ ਵਿਵਾਦ, ਓਕਵਿਲ ਦੇ ਕੁਝ ਕੌਂਸਲਰ ਕਰ ਰਹੇ ਵਿਰੋਧ। ਫਰਵਰੀ ਵਿੱਚ ਮਤੇ ਉੱਤੇ ਮੁੜ ਹੋਵੇਗੀ VOTING। Mexico ਵਿੱਚ ਫੁੱਟਬਾਲ ਮੈਚ ਦੌਰਾਨ ਗੋਲੀਆਂ ਚੱਲੀਆਂ, ਗਿਆਰਾਂ ਮੌਤਾਂ, ਅਣਪਛਾਤੇ ਬੰਦੂਕਧਾਰੀਆਂ ਨੇ ਕੀਤੀ ਵਾਰਦਾਤ। ਤੇ ਹੁਣ ਖਬਰਾਂ ਵਿਸਤਾਰ ਨਾਲ। ਅਮਰੀਕਾ ਅਤੇ ਕੈਨੇਡਾ ਵਿੱਚ ਬਰਫੀਲਾ ਤੂਫਾਨ ਕਹਿਰ ਢਾਹ ਰਿਹਾ ਹੈ ਅਤੇ ਹਵਾਈ ਜਹਾਜ਼ ਕ੍ਰੈਸ਼ ਹੋਣ ਸਣੇ ਸੈਂਕੜੇ ਸੜਕੀ ਹਾਦਸਿਆਂ ਦੌਰਾਨ ਘੱਟੋ-ਘੱਟ ਤੇਈ ਜਣਿਆਂ ਦੇ ਜਾਨ ਗਵਾਉਣ ਦੀ ਰਿਪੋਰਟ ਹੈ। ਦੂਜੇ ਪਾਸੇ flights ਰੱਦ ਹੋਣ ਦਾ ਸਿਲਸਿਲਾ ਵੀ ਜਾਰੀ ਹੈ ਅਤੇ ਐਤਵਾਰ ਨੂੰ ਦੋਹਾਂ ਮੁਲਕਾਂ ਵਿੱਚ ਤੇਰਾਂ ਹਜ਼ਾਰ ਤੋਂ ਵੱਧ flights ਰੱਦ ਹੋਈਆਂ, ਜਦਕਿ ਸ਼ੁੱਕਰਵਾਰ ਮਗਰੋਂ ਕੁੱਲ ਅੰਕੜਾ ਵੀਹ ਹਜ਼ਾਰ ਤੋਂ ਟੱਪ ਗਿਆ। ਅਮਰੀਕਾ ਵਿੱਚ ਕੋਰੋਨਾ ਮਹਾਮਾਰੀ ਮਗਰੋਂ ਪਹਿਲੀ ਵਾਰ ਇੰਨੀਆਂ flights ਰੱਦ ਕਰਨ ਦੀ ਨੌਬਤ ਆਈ। ਅਮਰੀਕਾ ਵਿੱਚ ਦਸ ਲੱਖ ਤੋਂ ਵੱਧ ਘਰਾਂ ਦੀ ਬਿਜਲੀ ਗੁੱਲ ਹੈ ਅਤੇ ਲਗਾਤਾਰ ਹੋ ਰਹੀ ਬਰਫ਼ਬਾਰੀ ਲੋਕਾਂ ਦੀਆਂ ਮੁਸ਼ਕਲਾਂ ਵਿੱਚ ਵਾਧਾ ਕਰ ਰਹੀ ਹੈ। ਮੀਡੀਆ ਰਿਪੋਰਟ ਮੁਤਾਬਕ ਅਮਰੀਕਾ ਵਿੱਚ ਬਰਫੀਲਾ ਤੂਫਾਨ ਇੱਕ ਸੌ ਪੰਦਰਾਂ ਅਰਬ ਡਾਲਰ ਤੱਕ ਦਾ ਨੁਕਸਾਨ ਕਰ ਸਕਦਾ ਹੈ। ਡੈਲਸ, ਹਿਊਸਟਨ, ਆਸਟਿਨ, ਨਿਊ ਓਰਲੀਨਜ਼ ਅਤੇ ਲਿਟਲ ਰੌਕ ਵਰਗੇ ਸ਼ਹਿਰਾਂ ਵਿੱਚ ਠੰਡ ਕਈ ਦਹਾਕਿਆਂ ਦੇ ਰਿਕਾਰਡ ਤੋੜ ਰਹੀ ਹੈ ਅਤੇ ਤਾਪਮਾਨ ਆਮ ਨਾਲੋਂ ਦਸ ਤੋਂ ਚਾਲੀ ਡਿਗਰੀ ਹੇਠਾਂ ਦਰਜ ਕੀਤਾ ਗਿਆ। ਪੈਂਸਿਲਵੇਨੀਆ ਸਣੇ ਕਈ ਰਾਜਾਂ ਵਿੱਚ ਦੋ ਫੁੱਟ ਤੋਂ ਵੱਧ ਬਰਫ਼ ਡਿੱਗ ਚੁੱਕੀ ਹੈ ਅਤੇ ਸਨੋ ਲਗਾਤਾਰ ਬਰਫ਼ ਹਟਾਉਣ ਦੇ ਕੰਮ ਵਿੱਚ ਜੁਟੇ ਹੋਏ ਨੇ। ਬੇਹੱਦ ਖਰਾਬ ਮੌਸਮ ਦੇ ਮੱਦੇਨਜ਼ਰ ਸੋਮਵਾਰ ਨੂੰ ਸਕੂਲ ਅਤੇ ਸਰਕਾਰੀ ਦਫ਼ਤਰ ਬੰਦ ਰਹਿਣਗੇ। ਟੋਰਾਂਟੋ ਅਤੇ ਨਾਲ ਲੱਗਦੇ ਇਲਾਕਿਆਂ ਵਿੱਚ ਵੀ ਸਕੂਲ ਬੰਦ ਰਹਿਣ ਦੇ ਆਸਾਰ ਨੇ ਅਤੇ ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਵੱਲੋਂ ਇੱਕ ਸੌ ਪੰਜਾਹ ਤੋਂ ਵੱਧ ਹਾਦਸੇ ਵਾਪਰਨ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਓ ਪੀ ਪੀ ਦੇ ਸਾਰਜੈਂਟ ਕੈਰੀ ਸ਼ਮਿਡ ਨੇ ਦੱਸਿਆ ਕਿ ਇੱਕ ਸੌ ਪੰਜਾਹ ਹਾਦਸਿਆਂ ਤੋਂ ਇਲਾਵਾ ਇੱਕ ਸੌ ਪੱਚੀ ਗੱਡੀਆਂ ਵੱਖ-ਵੱਖ ਥਾਵਾਂ ਤੇ ਬਰਫ਼ ਵਿੱਚ ਫਸ ਗਈਆਂ, ਜਿਨ੍ਹਾਂ ਨੂੰ ਬਾਹਰ ਕੱਢਣ ਲਈ ਮਦਦ ਦੀ ਜ਼ਰੂਰਤ ਪਈ। ਉਧਰ ਅਮਰੀਕਾ ਦੇ ਮੇਨ ਸੂਬੇ ਦੇ ਬੈਂਗਰ ਇੰਟਰਨੈਸ਼ਨਲ ਏਅਰਪੋਰਟ ਤੋਂ ਉਡਾਣ ਭਰ ਰਿਹਾ ਜਹਾਜ਼ ਕ੍ਰੈਸ਼ ਹੋਣ ਦੀਆਂ ਤਸਵੀਰਾਂ ਵਾਇਰਲ ਹੋ ਰਹੀਆਂ ਨੇ। ਹਾਦਸੇ ਵੇਲੇ ਜਹਾਜ਼ ਵਿੱਚ ਅੱਠ ਜਣੇ ਸਵਾਰ ਸਨ। ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਅਤੇ ਨੈਸ਼ਨਲ ਟਰਾਂਸਪੋਰਟੇਸ਼ਨ ਸੇਫਟੀ ਬੋਰਡ ਵੱਲੋਂ ਹਾਦਸੇ ਦੇ ਕਾਰਨਾਂ ਦੀ ਪੜਤਾਲ ਕੀਤੀ ਜਾ ਰਹੀ ਹੈ। ਨਿਊਯਾਰਕ ਵਿਖੇ ਇੱਕ ਸੇਵਾਮੁਕਤ ਪੁਲਿਸ ਅਫਸਰ ਬਰਫ਼ ਹਟਾਉਣ ਦੀ ਪ੍ਰਕਿਰਿਆ ਦੌਰਾਨ ਮਾਰਿਆ ਗਿਆ, ਜਦਕਿ ਟੈਕਸਸ ਵਿੱਚ ਸਲੈਡਿੰਗ ਨਾਲ ਸੰਬੰਧਿਤ ਇੱਕ ਹਾਦਸੇ ਦੌਰਾਨ ਇੱਕ ਕੁੜੀ ਦੀ ਜਾਨ ਚਲੀ ਗਈ। ਦੱਸਿਆ ਜਾ ਰਿਹਾ ਹੈ ਕਿ ਸੋਲਾਂ ਸਾਲ ਦਾ ਅੱਲ੍ਹੜ ਜੀਪ ਰੈਂਗਲਰ ਦੇ ਪਿੱਛੇ ਬੰਨੇ ਸਲੈਡ ਤੇ ਦੋ ਕੁੜੀਆਂ ਨੂੰ ਖਿੱਚ ਰਿਹਾ ਸੀ, ਜਦੋਂ ਅਚਾਨਕ ਗੱਡੀ ਬੇਕਾਬੂ ਹੋ ਗਈ ਅਤੇ ਸਲੈਡ ਇੱਕ ਦਰਖਤ ਵਿੱਚ ਜਾ ਵੱਜਾ। ਦੋਹਾਂ ਕੁੜੀਆਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਜਿਨ੍ਹਾਂ ਵਿੱਚੋਂ ਇੱਕ ਦੀ ਮੌਤ ਹੋ ਗਈ। ਇਸੇ ਦੌਰਾਨ ਮੈਸਾਚਿਊਸੈਟਸ ਸੂਬੇ ਵਿੱਚ ਪੈਦਲ ਜਾ ਰਹੇ ਪਤੀ ਪਤਨੀ ਨੂੰ ਸਨੋ ਪਲੋਅਰ ਨੇ ਟੱਕਰ ਮਾਰ ਦਿੱਤੀ ਅਤੇ ਪਤਨੀ ਦੀ ਮੌਤ ਹੋ ਗਈ। ਪਲੋ ਆਪਰੇਟਰ ਵਿਰੁੱਧ ਫਿਲਹਾਲ ਕੋਈ ਦੋਸ਼ ਆਇਦ ਨਹੀਂ ਕੀਤਾ ਗਿਆ। ਕੈਂਸਸ ਸੂਬੇ ਵਿੱਚ ਸ਼ੁੱਕਰਵਾਰ ਤੋਂ ਲਾਪਤਾ ਇੱਕ ਐਲੀਮੈਂਟਰੀ ਸਕੂਲ ਟੀਚਰ ਬਰਫ਼ ਵਿੱਚ ਮਰੀ ਹੋਈ ਮਿਲੀ ਅਤੇ ਪੁਲਿਸ ਨੂੰ ਕਿਸੇ ਸਾਜ਼ਿਸ਼ ਦਾ ਕੋਈ ਸਬੂਤ ਨਜ਼ਰ ਨਹੀਂ ਆਇਆ। ਅਮਰੀਕਾ ਵਿੱਚ ਸਿਰਫ ਬਰਫ਼ ਹੀ ਜਾਨਲੇਵਾ ਸਾਬਤ ਨਹੀਂ ਹੋ ਰਹੀ, ਸਗੋਂ ਐਲਾਬਾਮਾ, ਜਾਰਜੀਆ ਅਤੇ ਫਲੋਰੀਡਾ ਰਾਜਾਂ ਵਿੱਚ ਵਾਵਰੋਲਿਆਂ ਵੱਲੋਂ ਵੱਡਾ ਨੁਕਸਾਨ ਕੀਤੇ ਜਾਣ ਦੀ ਰਿਪੋਰਟ ਹੈ। Bureau report, Hamdard T V. ਆਓ ਹੁਣ ਚੱਲਦੇ ਹਾਂ ਕੈਨੇਡਾ ਵਾਲਿਆਂ ਲਈ ਐਲਾਨੀ ਜਾ ਰਹੀ ਵੱਡੀ ਰਿਆਇਤ ਨਾਲ ਸੰਬੰਧਿਤ ਅਹਿਮ ਖਬਰ ਵੱਲ। ਕੈਨੇਡਾ ਵਿੱਚ ਘੱਟ ਆਮਦਨ ਵਾਲੇ ਤਕਰੀਬਨ ਬਾਰਾਂ ਮਿਲੀਅਨ ਲੋਕਾਂ ਲਈ ਗਰੋਸਰੀ ਰਿਆਇਤ ਵਿੱਚ ਅੱਜ ਤੋਂ ਵਾਧਾ ਕੀਤਾ ਜਾ ਰਿਹਾ ਹੈ। ਜੀ ਹਾਂ, ਪ੍ਰਧਾਨ ਮੰਤਰੀ Mark Carney G S T credit top up ਸਣੇ ਮਹਿੰਗਾਈ ਤੋਂ ਰਾਹਤ ਵਾਲੇ ਕਈ ਉਪਰਾਲਿਆਂ ਦਾ ਐਲਾਨ ਕਰ ਸਕਦੇ ਨੇ। ਸਰਕਾਰੀ ਸੂਤਰਾਂ ਦੇ ਹਵਾਲੇ ਨਾਲ ਸੀ ਬੀ ਸੀ ਵੱਲੋਂ ਪ੍ਰਕਾਸ਼ਿਤ ਰਿਪੋਰਟ ਮੁਤਾਬਕ ਗਰੋਸਰੀ ਦੀਆਂ ਲਗਾਤਾਰ ਵਧਦੀਆਂ ਕੀਮਤਾਂ ਦੇ ਮੱਦੇਨਜ਼ਰ Canada Groceries and Essentials Benefit ਯੋਜਨਾ ਆਰੰਭੀ ਜਾ ਰਹੀ ਹੈ, ਜਿਸ ਤਹਿਤ ਇੱਕ ਕੈਲੰਡਰ ਵਰ੍ਹੇ ਦੌਰਾਨ ਇਕੱਲੇ ਸ਼ਖਸ ਨੂੰ ਚਾਰ ਸੌ ਡਾਲਰ ਦਾ ਫਾਇਦਾ ਹੋਵੇਗਾ, ਜਦਕਿ ਦੋ ਬੱਚਿਆਂ ਵਾਲੇ ਪਤੀ ਪਤਨੀ ਨੂੰ ਅੱਠ ਸੌ ਡਾਲਰ ਦਾ ਲਾਭ ਮਿਲ ਸਕਦਾ ਹੈ। ਫੈਡਰਲ ਸਰਕਾਰ ਵੱਲੋਂ ਤਿਮਾਹੀ ਜੀ ਐਸ ਟੀ ਅਦਾਇਗੀਆਂ ਵਿੱਚ ਆਉਂਦੇ ਪੰਜ ਵਰ੍ਹੇ ਦੌਰਾਨ ਪੱਚੀ ਫੀਸਦ ਵਾਧਾ ਕੀਤਾ ਜਾ ਰਿਹਾ ਹੈ, ਜਿਸ ਤਹਿਤ ਆਉਂਦੇ ਜੂਨ ਮਹੀਨੇ ਦੌਰਾਨ ਪੰਜਾਹ ਫੀਸਦ ਇਕਮੁਸ਼ਤ ਟੌਪ ਅਪ ਮਿਲੇਗਾ। ਵਿਰੋਧੀ ਧਿਰ ਵੱਲੋਂ ਗਰੋਸਰੀ ਕੀਮਤਾਂ ਸਣੇ ਹਰ ਖੇਤਰ ਵਿੱਚ ਵੱਧ ਰਹੀ ਮਹਿੰਗਾਈ ਦਾ ਮੁੱਦਾ ਜ਼ੋਰਦਾਰ ਤਰੀਕੇ ਨਾਲ ਉਠਾਏ ਜਾਣ ਮਗਰੋਂ ਕਾਰਨੀ ਸਰਕਾਰ ਦਬਾਅ ਹੇਠ ਆ ਗਈ ਅਤੇ ਘੱਟ ਆਮਦਨ ਵਾਲਿਆਂ ਨੂੰ ਰਾਹਤ ਦੇਣ ਦੀ ਯੋਜਨਾ ਤਿਆਰ ਕੀਤੀ ਗਈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਅੱਜ ਕੀਤੇ ਜਾਣ ਵਾਲੇ ਐਲਾਨ ਵਿੱਚ ਸਿਰਫ ਜੀ ਐਸ ਟੀ ਰਿਆਇਤ ਸ਼ਾਮਲ ਨਹੀਂ ਹੋਵੇਗੀ, ਸਗੋਂ ਅਫੋਰਡੇਬਿਲਿਟੀ ਨਾਲ ਸੰਬੰਧਿਤ ਕਈ ਹੋਰ ਵੱਡੇ ਕਦਮਾਂ ਦਾ ਜ਼ਿਕਰ ਕੀਤਾ ਜਾ ਸਕਦਾ ਹੈ। ਮੀਡੀਆ ਰਿਪੋਰਟ ਮੁਤਾਬਕ ਓਂਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨਾਲ ਮੁਲਾਕਾਤ ਤੋਂ ਪਹਿਲਾਂ ਪ੍ਰਧਾਨ ਮੰਤਰੀ ਵੱਲੋਂ ਫੂਡ ਸਪਲਾਈ ਚੇਨ ਦੀਆਂ ਸਮੱਸਿਆਵਾਂ ਖਤਮ ਕਰਨ ਅਤੇ ਮੁਕਾਬਲੇਬਾਜ਼ੀ ਵਧਾਉਣ ਵਰਗੇ ਕਈ ਐਲਾਨ ਕੀਤੇ ਜਾਣ ਦੇ ਆਸਾਰ ਨੇ। ਇੱਥੇ ਦੱਸਣਾ ਬਣਦਾ ਹੈ ਕਿ ਕੈਨੇਡਾ ਵਿੱਚ ਖੁਰਾਕੀ ਵਸਤਾਂ ਦੀਆਂ ਕੀਮਤਾਂ ਪਿਛਲੇ ਵਰ੍ਹੇ ਛੇ ਦਸ਼ਮਲਵ ਦੋ ਫੀਸਦ ਵੱਧ ਗਈਆਂ ਅਤੇ ਦੋ ਹਜ਼ਾਰ ਤੇਈ ਤੋਂ ਬਾਅਦ ਇਹ ਸਭ ਤੋਂ ਤੇਜ਼ ਵਾਧਾ ਮੰਨਿਆ ਜਾ ਰਿਹਾ ਹੈ। ਜੀ ਸੱਤ ਮੁਲਕਾਂ ਵਿੱਚੋਂ ਕੈਨੇਡਾ ਵਿੱਚ ਮਹਿੰਗਾਈ ਦਰ ਸਭ ਤੋਂ ਉੱਤੇ ਚੱਲ ਰਹੀ ਹੈ। ਦੂਜੇ ਪਾਸੇ ਸਿਟੀ ਨਿਊਜ਼ ਦੀ ਰਿਪੋਰਟ ਮੁਤਾਬਕ ਪਿਛਲੇ ਸਾਲ ਗਰੋਸਰੀ ਕੀਮਤਾਂ ਵਿੱਚ ਪੰਜ ਫੀਸਦ ਵਾਧਾ ਹੋਇਆ, ਜਦਕਿ ਰੈਸਟੋਰੈਂਟਾਂ ਵਿੱਚ ਖਾਣਾ ਅੱਠ ਦਸ਼ਮਲਵ ਪੰਜ ਫੀਸਦ ਮਹਿੰਗਾ ਹੋ ਗਿਆ। ਫੂਡ ਬੈਂਕਸ ਤੇ ਨਿਰਭਰ ਲੋਕਾਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ ਅਤੇ ਘੱਟ ਆਮਦਨ ਵਾਲੇ ਪਰਿਵਾਰ ਆਪਣੀਆਂ ਜ਼ਰੂਰਤਾਂ ਨੂੰ ਸੀਮਤ ਕਰਨ ਲਈ ਮਜਬੂਰ ਹੋ ਚੁੱਕੇ ਨੇ। ਮਹਿੰਗਾਈ ਵਧਣ ਪਿੱਛੇ ਕਈ ਕਾਰਨਾਂ ਨੂੰ ਜ਼ਿੰਮੇਵਾਰ ਮੰਨਿਆ ਜਾ ਰਿਹਾ ਹੈ, ਜਿਨ੍ਹਾਂ ਵਿੱਚ ਢੋਆ ਢੁਆਈ ਦੌਰਾਨ ਲੱਗਣ ਵਾਲਾ ਵਾਧੂ ਸਮਾਂ ਅਤੇ ਕੌਮਾਂਤਰੀ ਪੱਧਰ ਤੇ ਫਸਲਾਂ ਦੀ ਪੈਦਾਵਾਰ ਵਿੱਚ ਆਈ ਕਮੀ ਪ੍ਰਮੁੱਖ ਮੰਨੇ ਜਾ ਰਹੇ ਨੇ। ਇਸ ਤੋਂ ਇਲਾਵਾ ਯੂਕਰੇਨ ਜੰਗ ਵਰਗੀਆਂ ਘਟਨਾਵਾਂ ਕਰਕੇ ਰਸਾਇਣਕ ਖਾਦਾਂ ਦੀਆਂ ਕੀਮਤਾਂ ਵੱਧ ਰਹੀਆਂ ਨੇ ਅਤੇ ਡੋਨਲਡ ਟਰੰਪ ਵੱਲੋਂ ਲਾਗੂ ਟੈਰਿਫਸ ਵੀ ਯੋਗਦਾਨ ਪਾ ਰਹੀਆਂ ਨੇ। Bureau report, Hamdard T V. ਅਗਲੀ ਖਬਰ ਕੈਨੇਡਾ ਵਿੱਚ ਦੋ ਪੰਜਾਬੀ ਨੌਜਵਾਨਾਂ ਉੱਤੇ ਚੱਲੀਆਂ ਗੋਲੀਆਂ ਨਾਲ ਸੰਬੰਧਿਤ ਹੈ। ਕੈਨੇਡਾ ਵਿੱਚ ਜਬਰੀ ਵਸੂਲੀ ਅਤੇ ਗੈਂਗ ਵਾਰ ਦੀਆਂ ਵਾਰਦਾਤਾਂ ਤੋਂ ਬਾਅਦ ਨਿੱਜੀ ਦੁਸ਼ਮਣੀ ਪੰਜਾਬੀਆਂ ਦੀ ਜਾਨ ਦਾ ਖੌਅ ਬਣਦੀ ਜਾ ਰਹੀ ਹੈ। ਜੀ ਹਾਂ, ਸਰੀ ਵਿਖੇ ਸ਼ਨੀਚਰਵਾਰ ਨੂੰ ਹੋਈ ਵਾਰਦਾਤ ਪੰਜਾਬੀ ਨੌਜਵਾਨਾਂ ਦੀ ਆਪਸੀ ਖਿੱਚੋਤਾਣ ਦਾ ਸਿੱਟਾ ਦੱਸੀ ਜਾ ਰਹੀ ਹੈ, ਜਿਸ ਦੌਰਾਨ ਇੱਕ ਜਣਾ ਦਮ ਤੋੜ ਗਿਆ ਜਦਕਿ ਦੂਜਾ ਜ਼ਿੰਦਗੀ ਲਈ ਸੰਘਰਸ਼ ਕਰ ਰਿਹਾ ਹੈ। ਕਾਨੂੰਨ ਤੋਂ ਬੇਖੌਫ ਹਮਲਾਵਰਾਂ ਨੇ ਸੰਘਣੀ ਵਸੋਂ ਵਾਲੇ ਇਲਾਕੇ ਦੀ ਬੇਸਮੈਂਟ ਵਿੱਚ ਦਾਖਲ ਹੋ ਕੇ ਗੋਲੀਆਂ ਚਲਾਈਆਂ। ਪੁਲਿਸ ਵੱਲੋਂ ਫਿਲਹਾਲ ਗੋਲੀਬਾਰੀ ਦੌਰਾਨ ਮਾਰੇ ਗਏ ਨੌਜਵਾਨ ਦੀ ਪਛਾਣ ਜਨਤਕ ਨਹੀਂ ਕੀਤੀ ਗਈ, ਪਰ ਸਪਸ਼ਟ ਹੋ ਗਿਆ ਹੈ ਕਿ ਬੇਸਮੈਂਟ ਵਿੱਚ ਰਹਿ ਰਹੇ ਤਿੰਨੋਂ ਨੌਜਵਾਨ ਪੰਜਾਬੀ ਸਨ ਅਤੇ ਹਮਲਾਵਰਾਂ ਨਾਲ ਕਿਸੇ ਗੱਲ ਤੇ ਅਤੀਤ ਵਿੱਚ ਝਗੜਾ ਹੋਇਆ। ਦੂਜੇ ਪਾਸੇ ਪੁਲਿਸ ਨੇ ਸਰੀ ਦੇ ਸੀਡਰ ਹਿੱਲ ਇਲਾਕੇ ਵਿੱਚ ਇੱਕ ਘਰ ਕਈ ਘੰਟੇ ਤੱਕ ਘੇਰੀ ਰੱਖਿਆ। ਮੰਨਿਆ ਜਾ ਰਿਹਾ ਹੈ ਕਿ ਗੋਲੀਬਾਰੀ ਦੇ ਸ਼ੱਕੀ ਇੱਥੇ ਮੌਜੂਦ ਹੋ ਸਕਦੇ ਨੇ। ਇਹ ਵਾਰਦਾਤ ਨਾ ਐਕਸਟੋਰਸ਼ਨ ਨਾਲ ਸੰਬੰਧਿਤ ਹੈ ਅਤੇ ਨਾ ਹੀ ਗੈਂਗ ਵਾਰ ਨਾਲ ਇਸ ਦਾ ਕੋਈ ਸਬੰਧ ਦੱਸਿਆ ਗਿਆ ਹੈ। ਆਈਹਟ ਸਾਰਜੈਂਟ ਫਰੈਡਾ ਫੋਂਗ ਨੇ ਦੱਸਿਆ ਕਿ ਸ਼ੱਕੀ ਅਤੇ ਪੀੜਤ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਜਾਣਦੇ ਸਨ, ਪਰ ਵਾਰਦਾਤ ਦੇ ਕਾਰਨਾਂ ਬਾਰੇ ਕੋਈ ਜ਼ਿਕਰ ਨਾ ਕੀਤਾ। ਉਹਨਾਂ ਕਿਹਾ ਕਿ ਰਿਹਾਇਸ਼ੀ ਇਲਾਕਿਆਂ ਵਿੱਚ ਗੋਲੀਬਾਰੀ ਦੀਆਂ ਜਾਨਲੇਵਾ ਵਾਰਦਾਤਾਂ ਲੋਕਾਂ ਅੰਦਰ ਡੂੰਘੀਆਂ ਚਿੰਤਾਵਾਂ ਅਤੇ ਖੌਫ ਪੈਦਾ ਕਰਦੀਆਂ ਨੇ ਅਤੇ ਇਸ ਮਾਮਲੇ ਦੀ ਪੜਤਾਲ ਨੂੰ ਅੱਗੇ ਵਧਾਉਂਦਿਆਂ ਆਂਢ ਗੁਆਂਢ ਦੇ ਲੋਕਾਂ ਤੋਂ ਜਾਣਕਾਰੀ ਹਾਸਲ ਕੀਤੀ ਜਾ ਰਹੀ ਹੈ।
ਜਾਂਚਕਰਤਾਵਾਂ ਨੇ ਇਕਾਨਵੇਂ ਐਵੇਨਿਊ ਦੇ ਬਾਰਾਂ ਪੰਜ ਸੌ ਬਲਾਕ ਵਿੱਚ ਰਹਿੰਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇ ਕਿਸੇ ਕੋਲ ਸ਼ਨੀਚਰਵਾਰ ਸਵੇਰ ਸਾਢੇ ਤਿੰਨ ਵਜੇ ਤੋਂ ਸਾਢੇ ਪੰਜ ਵਜੇ ਤੱਕ ਦੀ ਸੀਸੀਟੀਵੀ ਫੁਟੇਜ ਜਾਂ ਡੈਸ਼ ਕੈਮ ਫੁਟੇਜ ਹੋਵੇ ਤਾਂ ਆਈ ਹਿੱਟ ਦੀ ਇਨਫੋਰਮੇਸ਼ਨ ਲਾਈਨ ਅਠਾਰਾਂ ਸਤੱਤਰ ਪੰਜ ਸੌ ਇਕਵੰਜਾ ਚੁਤਾਲੀ ਅਠਤਾਲੀ ਤੇ ਸੰਪਰਕ ਕੀਤਾ ਜਾ ਸਕਦਾ ਹੈ। ਦੂਜੇ ਪਾਸੇ ਓਨਟਾਰੀਓ ਦੇ ਲੰਡਨ ਸ਼ਹਿਰ ਵਿੱਚ ਗੋਲੀਆਂ ਚੱਲਣ ਅਤੇ ਇੱਕ ਜਣੇ ਦੀ ਮੌਤ ਬਾਰੇ ਰਿਪੋਰਟ ਸਾਹਮਣੇ ਆਈ ਹੈ। ਪੁਲਿਸ ਨੇ ਦੱਸਿਆ ਕਿ ਪੈਰਾਮੈਡਿਕਸ ਨੂੰ ਐਤਵਾਰ ਸਵੇਰੇ ਤਕਰੀਬਨ ਚਾਰ ਵਜੇ ਡੰਡਾਸ ਸਟਰੀਟ ਦੇ ਸੱਤ ਸੌ ਬਲਾਕ ਵਿੱਚ ਸੱਦਿਆ ਗਿਆ। ਡਿਟੈਕਟਿਵ ਇੰਸਪੈਕਟਰ ਐਡਮ ਸਟੀਲ ਮੁਤਾਬਕ ਮੌਕੇ ਤੇ ਪੁੱਜੇ ਅਫਸਰਾਂ ਨੂੰ ਦੋ ਜਣੇ ਜ਼ਖਮੀ ਹਾਲਤ ਵਿੱਚ ਮਿਲੇ, ਜਿਨ੍ਹਾਂ ਵਿੱਚੋਂ ਇੱਕ ਮੌਕੇ ਤੇ ਹੀ ਦਮ ਤੋੜ ਗਿਆ, ਜਦਕਿ ਦੂਜੇ ਨੂੰ London health care sciences centre ਵਿੱਚ ਦਾਖਲ ਕਰਵਾਇਆ ਗਿਆ ਹੈ। ਵਾਰਦਾਤ ਮਗਰੋਂ ਹੈਵਿਟ ਸਟਰੀਟ ਵਿੱਚ ਵੱਡੀ ਗਿਣਤੀ ਵਿੱਚ ਪੁਲਿਸ ਅਫਸਰ ਪੜਤਾਲ ਕਰਦੇ ਨਜ਼ਰ ਆਏ, ਜਿਨ੍ਹਾਂ ਵੱਲੋਂ ਸ਼ੱਕੀਆਂ ਦੀ ਪੈੜ ਨੱਪਣ ਦੇ ਯਤਨ ਕੀਤੇ ਜਾ ਰਹੇ ਨੇ। ਗੋਲੀਬਾਰੀ ਦੀ ਤਾਜ਼ਾ ਵਾਰਦਾਤ ਦੋ ਹਜ਼ਾਰ ਛੱਬੀ ਦੌਰਾਨ ਲੰਡਨ ਸ਼ਹਿਰ ਵਿਖੇ ਪਹਿਲੇ ਕਤਲ ਵਾਲੀ ਥਾਂ ਤੋਂ ਸਿਰਫ ਕੁਝ ਕਦਮਾਂ ਦੀ ਦੂਰੀ ਤੇ ਵਾਪਰੀ ਹੈ। ਦੱਸ ਦਈਏ ਕਿ ਲੰਡਨ ਅਪਾਰਟਮੈਂਟ ਕੰਪਲੈਕਸ ਵਿੱਚ ਪੰਤਾਲੀ ਸਾਲ ਦੇ ਇੱਕ ਸ਼ਖਸ ਦਾ ਛੁਰੇ ਮਾਰ ਕੇ ਕਤਲ ਕਰ ਦਿੱਤਾ ਗਿਆ ਅਤੇ ਪੁਲਿਸ ਨੇ ਅਠੱਤੀ ਸਾਲ ਦੇ ਸ਼ੱਕੀ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਹੈ। Bureau report, Hamdard T V. ਆਓ ਹੁਣ ਚੱਲਦੇ ਹਾਂ ਅਮਰੀਕਾ ਵਿੱਚ ਇਮੀਗ੍ਰੇਸ਼ਨ ਅਫਸਰਾਂ ਦੇ ਹੋਟਲ ਤੇ ਵਿਖਾਵਾਕਾਰੀਆਂ ਵੱਲੋਂ ਕੀਤੇ ਹਮਲੇ ਨਾਲ ਸੰਬੰਧਿਤ ਅਹਿਮ ਖਬਰ ਵੱਲ। ਇਮੀਗ੍ਰੇਸ਼ਨ ਏਜੰਟਾਂ ਦੀ ਧੱਕੇਸ਼ਾਹੀ ਤੋਂ ਅੱਕੇ ਵਿਖਾਵਾਕਾਰੀਆਂ ਨੇ ਮਿਨੇਸੋਟਾ ਦੇ ਉਸ ਹੋਟਲ ਵਿੱਚ ਵੱਡੇ ਪੱਧਰ ਤੇ ਭੰਨਤੋੜ ਕੀਤੀ, ਜਿੱਥੇ ਫੈਡਰਲ ਅਫਸਰ ਠਹਿਰੇ ਹੋਏ ਸਨ। ਸੈਂਤੀ ਸਾਲਾ ਆਈਸੀਯੂ ਨਰਸ ਦੀ ਬਾਰਡਰ ਏਜੰਟਾਂ ਵੱਲੋਂ ਗੋਲੀ ਮਾਰ ਕੇ ਹੱਤਿਆ ਕਰਨ ਤੋਂ ਇੱਕ ਦਿਨ ਬਾਅਦ ਬੋਲੇ ਧਾਵੇ ਦੌਰਾਨ ਮੁਜ਼ਾਹਰਾਕਾਰੀਆਂ ਨੇ ਸ਼ੀਸ਼ੇ ਤੋੜ ਦਿੱਤੇ ਅਤੇ ਹਰ ਪਾਸੇ ਪੇਂਟ ਸਪਰੇਅ ਕਰਨ ਲੱਗੇ। ਕੁਝ ਲੋਕ ਅੰਦਰ ਦਾਖਲ ਹੋ ਗਏ, ਜਦਕਿ ਕੁਝ ਮਿਨੀਆਪੋਲਿਸ ਦੇ ਹਿਲਟਨ ਹੋਟਲ ਦੇ ਬਾਹਰ ਖੜ੍ਹੇ ਹੋ ਕੇ ਨਾਅਰੇਬਾਜ਼ੀ ਕਰ ਰਹੇ ਸਨ। ਭੀੜ ਨੇ ਹੋਟਲ ਦੇ ਮੁੱਖ ਦਰਵਾਜ਼ੇ ਰਾਹੀਂ ਅੰਦਰ ਦਾਖਲ ਹੋਣ ਦਾ ਯਤਨ ਕੀਤਾ, ਪਰ ਅਸਫਲ ਰਹੇ ਅਤੇ ਭੰਨ ਤੋੜ ਦਾ ਸਿਲਸਿਲਾ ਇੱਕ ਘੰਟੇ ਤੱਕ ਜਾਰੀ ਰਿਹਾ। ਹਾਲਾਤ ਬੇਕਾਬੂ ਹੁੰਦੇ ਵੇਖ ਲਾਅ ਐਨਫੋਰਸਮੈਂਟ ਅਫਸਰਾਂ ਨੇ ਮੋਰਚਾ ਸੰਭਾਲ ਲਿਆ ਅਤੇ ਹੰਝੂ ਗੈਸ ਦੇ ਗੋਲੇ ਦਾਗਣ ਲੱਗੇ। ਸੋਸ਼ਲ ਮੀਡੀਆ ਤੇ ਵਾਇਰਲ ਵੀਡੀਓ ਵਿੱਚ ਦੇਖਿਆ ਜਾ ਸਕਦਾ ਹੈ ਕਿ ਘੱਟੋ-ਘੱਟ ਦੋ ਵਿਖਾਵਾਕਾਰੀਆਂ ਨੂੰ ਫੈਡਰਲ ਏਜੰਟਾਂ ਨੇ ਗ੍ਰਿਫਤਾਰ ਕਰ ਲਿਆ। ਇਸੇ ਦੌਰਾਨ ਇੱਕ ਫੈਡਰਲ ਏਜੰਟ ਭੀੜ ਨੂੰ ਸ਼ਾਂਤ ਕਰਨ ਦੇ ਯਤਨ ਕਰਦਾ ਨਜ਼ਰ ਆਇਆ, ਜਦਕਿ ਉਸ ਦੇ ਚਿਹਰੇ ਤੋਂ ਲਹੂ ਵਗ ਰਿਹਾ ਸੀ। ਇੱਥੇ ਦੱਸਣਾ ਬਣਦਾ ਹੈ ਕਿ hotel Hilton University of Minnesota ਦੇ ਕੈਂਪਸ ਤੋਂ ਕੁਝ ਮਿੰਟ ਦੀ ਦੂਰੀ ਤੇ ਹੈ। ਉਧਰ ਰਾਸ਼ਟਰਪਤੀ ਡੋਨਲਡ ਟਰੰਪ ਨੇ ਐਲੈਕਸ ਪ੍ਰੀਟੀ ਦੀ ਮੌਤ ਬਾਰੇ ਟਿੱਪਣੀ ਕਰਦਿਆਂ ਕਿਹਾ ਕਿ ਉਹ ਕਿਸੇ ਵੀ ਕਿਸਮ ਦੀ ਗੋਲੀਬਾਰੀ ਪਸੰਦ ਨਹੀਂ ਕਰਦੇ, ਪਰ ਉਹਨਾਂ ਨੂੰ ਇਹ ਵੀ ਪਸੰਦ ਨਹੀਂ ਕਿ ਕੋਈ ਸ਼ਖਸ ਭਰੀ ਹੋਈ ਪਿਸਤੌਲ ਲੈ ਕੇ ਮੁਜ਼ਾਹਰੇ ਵਿੱਚ ਸ਼ਾਮਲ ਹੋਵੇ।
ਐਲੈਕਸ ਪ੍ਰੀਟੀ ਦੀ ਮੌਤ ਮਗਰੋਂ ਇਮੀਗ੍ਰੇਸ਼ਨ ਐਂਡ ਕਸਟਮਜ਼ ਐਨਫੋਰਸਮੈਂਟ ਵਾਲਿਆਂ ਨੇ ਕਿਹਾ ਕਿ ਉਹ ਨੌਂ ਐਮ ਐਮ ਦੀ ਸੈਮੀ ਆਟੋਮੈਟਿਕ ਗਨ ਲੈ ਕੇ ਉਹਨਾਂ ਵੱਲ ਵਧਿਆ। ਅਮਰੀਕਾ ਦੀ ਗ੍ਰਹਿ ਸੁਰੱਖਿਆ ਮੰਤਰੀ ਕ੍ਰਿਸਟੀ ਨੋਇਮ ਨੇ ਇਮੀਗ੍ਰੇਸ਼ਨ ਅਫਸਰਾਂ ਦਾ ਪੱਖ ਲੈਂਦਿਆਂ ਆਖਿਆ ਕਿ ਉਹਨਾਂ ਨੇ ਸਵੈ ਰੱਖਿਆ ਲਈ ਗੋਲੀ ਚਲਾਈ, ਕਿਉਂਕਿ ਐਲੈਕਸ ਪ੍ਰੀਟੀ ਹਿੰਸਕ ਤਰੀਕੇ ਨਾਲ ਪੇਸ਼ ਆ ਰਿਹਾ ਸੀ। ਦੂਜੇ ਪਾਸੇ ਮਿਨੀਆਪੋਲਿਸ ਪੁਲਿਸ ਦਾ ਕਹਿਣਾ ਹੈ ਕਿ ਐਲੈਕਸ ਦਾ ਕੋਈ ਗੰਭੀਰ ਅਪਰਾਧਕ ਰਿਕਾਰਡ ਨਹੀਂ ਸੀ ਅਤੇ ਕਾਨੂੰਨੀ ਤਰੀਕੇ ਨਾਲ ਪਿਸਤੌਲ ਰੱਖੀ ਹੋਈ ਸੀ। ਮਾਮਲਾ ਗੁੰਝਲਦਾਰ ਬਣਿਆ ਹੋਇਆ ਹੈ ਅਤੇ ਪੁਲਿਸ ਨੂੰ ਸਮਝ ਨਹੀਂ ਆ ਰਹੀ ਕਿ ਐਲੈਕਸ ਨੂੰ ਨਿਹੱਥਾ ਕਰਨ ਮਗਰੋਂ ਪਹਿਲੀ ਗੋਲੀ ਕਿਹੜੀ ਪਿਸਤੌਲ ਵਿੱਚੋਂ ਚੱਲੀ। ਇੱਥੇ ਦੱਸਣਾ ਬਣਦਾ ਹੈ ਕਿ ਸਾਬਕਾ ਰਾਸ਼ਟਰਪਤੀ ਬਰਾਕ ਓਬਾਮਾ ਅਤੇ ਬਿਲ ਕਲਿੰਟਨ ਗੋਲੀਬਾਰੀ ਦੌਰਾਨ ਹੋਈ ਮੌਤ ਦੀ ਤਿੱਖੇ ਸ਼ਬਦਾਂ ਵਿੱਚ ਨਿਖੇਧੀ ਕਰ ਚੁੱਕੇ ਨੇ, ਜਦਕਿ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਮਿਨੀਆਪੋਲਿਸ ਵਿੱਚੋਂ ਇਮੀਗ੍ਰੇਸ਼ਨ ਅਫਸਰਾਂ ਨੂੰ ਹਟਾਉਣ ਦੇ ਸੰਕੇਤ ਦਿੱਤੇ ਜਾ ਚੁੱਕੇ ਨੇ। Bureau report, Hamdard T V. ਅਗਲੀ ਖਬਰ ਫੁੱਟਬਾਲ ਮੈਚ ਦੇਖਣ ਪੁੱਜੇ ਲੋਕਾਂ ਉੱਤੇ ਚੱਲੀਆਂ ਗੋਲੀਆਂ ਨਾਲ ਸੰਬੰਧਿਤ ਹੈ। ਜੀ ਹਾਂ, ਮੈਕਸੀਕੋ ਵਿੱਚ ਐਤਵਾਰ ਨੂੰ ਬੰਦੂਕਧਾਰੀਆਂ ਨੇ ਇੱਕ ਫੁੱਟਬਾਲ ਮੈਚ ਦੇਖਣ ਆਏ ਲੋਕਾਂ ਨੂੰ ਨਿਸ਼ਾਨਾ ਬਣਾਉਂਦਿਆਂ ਗਿਆਰਾਂ ਜਣਿਆਂ ਦਾ ਕਤਲ ਕਰ ਦਿੱਤਾ ਅਤੇ ਗੋਲੀਬਾਰੀ ਦੀ ਵਾਰਦਾਤ ਦੌਰਾਨ ਬਾਰਾਂ ਹੋਰ ਜ਼ਖਮੀ ਹੋ ਗਏ। ਫੁੱਟਬਾਲ ਮੈਚ ਖਤਮ ਹੋਇਆ ਹੀ ਸੀ ਕਿ ਬੰਦੂਕਧਾਰੀਆਂ ਨੇ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ, ਜਿਸ ਦੇ ਸਿੱਟੇ ਵਜੋਂ ਦਸ ਜਣੇ ਮੌਕੇ ਤੇ ਹੀ ਦਮ ਤੋੜ ਗਏ, ਜਦਕਿ ਇੱਕ ਨੇ ਹਸਪਤਾਲ ਵਿੱਚ ਆਖਰੀ ਸਾਹ ਲਏ। ਜ਼ਖਮੀਆਂ ਵਿੱਚ ਇੱਕ ਔਰਤ ਅਤੇ ਬੱਚਾ ਵੀ ਸ਼ਾਮਲ ਨੇ, ਜਿਨ੍ਹਾਂ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ। ਮੈਕਸੀਕੋ ਦੇ ਗੁਆਨਜੁਆਤੋ ਸੂਬੇ ਦੇ ਸੈਲਾਮੈਂਕਾ ਸ਼ਹਿਰ ਵਿੱਚ ਇਹ ਵਾਰਦਾਤ ਅਜਿਹੇ ਸਮੇਂ ਸਾਹਮਣੇ ਆਈ ਜਦੋਂ ਸ਼ਨੀਚਰਵਾਰ ਰਾਤ ਇਸੇ ਸ਼ਹਿਰ ਵਿੱਚ ਚਾਰ ਬੋਰੀਆਂ ਵਿੱਚ ਤੁੰਨੀਆਂ ਮਨੁੱਖੀ ਲਾਸ਼ਾਂ ਬਰਾਮਦ ਕੀਤੀਆਂ ਗਈਆਂ। ਗੁਆਨਾਜੁਆਤੋ ਸੂਬੇ ਵਿੱਚ ਸਭ ਤੋਂ ਵੱਧ ਕਤਲ ਹੁੰਦੇ ਨੇ, ਜਿੱਥੇ ਸੈਂਟਾ ਰੋਜ਼ਾ ਡੀ ਲੀਮਾ ਗਿਰੋਹ ਅਤੇ ਜਲਿਸਕੋ ਨਿਊ ਜਨਰੇਸ਼ਨ ਕਾਰਟੈਲ ਵਿਚਾਲੇ ਖੂਨੀ ਜੰਗ ਚੱਲਦੀ ਰਹਿੰਦੀ ਹੈ। ਉਧਰ ਮੈਕਸੀਕੋ ਸਰਕਾਰ ਨੇ ਦਾਅਵਾ ਕੀਤਾ ਕਿ ਦੋ ਹਜ਼ਾਰ ਸੋਲਾਂ ਮਗਰੋਂ ਪਹਿਲੀ ਵਾਰ ਮੁਲਕ ਵਿੱਚ ਇੱਕ ਲੱਖ ਲੋਕਾਂ ਪਿੱਛੇ ਸਤਾਰਾਂ ਦਸ਼ਮਲਵ ਪੰਜ ਹੱਤਿਆਵਾਂ ਦਾ ਸਭ ਤੋਂ ਹੇਠਲਾ ਅੰਕੜਾ ਸਾਹਮਣੇ ਆਇਆ ਹੈ। ਚੇਤੇ ਰਹੇ ਕਿ ਇਸੇ ਸੂਬੇ ਵਿੱਚ ਪਿਛਲੇ ਸਾਲ ਅਗਸਤ ਦੌਰਾਨ ਇੱਕ ਘਰ ਵਿੱਚੋਂ ਬੱਤੀ ਜਣਿਆਂ ਦੀਆਂ ਲਾਸ਼ਾਂ ਬਰਾਮਦ ਕੀਤੀਆਂ ਗਈਆਂ, ਜਦਕਿ ਮਈ ਵਿੱਚ ਇੱਕ ਬੇਆਬਾਦ ਘਰ ਵਿੱਚੋਂ ਸਤਾਰਾਂ ਲਾਸ਼ਾਂ ਬਰਾਮਦ ਹੋਈਆਂ। Bureau report, Hamdard T V. ਆਓ ਹੁਣ ਚੱਲਦੇ ਹਾਂ ਕੈਨੇਡਾ ਵਿੱਚ ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਵਿਸਤਾਰ ਬਾਰੇ ਪੈਦਾ ਹੋਏ ਵਿਵਾਦ ਨਾਲ ਸੰਬੰਧਿਤ ਖਬਰ ਵੱਲ। ਓਂਟਾਰੀਓ ਦੇ ਓਕਵਿਲ ਸ਼ਹਿਰ ਵਿੱਚ ਗੁਰਦੁਆਰਾ ਸਾਹਿਬ ਦੇ ਵਿਸਤਾਰ ਦਾ ਕੁਝ ਕੌਂਸਲਰਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਅਤੇ ਮਤੇ ਨੂੰ ਪ੍ਰਵਾਨਗੀ ਦਾ ਮੁੱਦਾ ਅਗਲੇ ਮਹੀਨੇ ਹੋਣ ਵਾਲੀ ਮੀਟਿੰਗ ਤੱਕ ਲਟਕ ਗਿਆ ਹੈ। ਸ਼ਹਿਰ ਦੇ ਚੌਵੀ ਸੌ ਤਿੰਨ ਖਾਲਸਾ ਗੇਟ ਤੇ ਸਥਿਤ ਓਕਵਿਲ ਸਿੱਖ ਕਲਚਰਲ ਐਸੋਸੀਏਸ਼ਨ ਆਪਣੀ ਇਮਾਰਤ ਦੇ ਘੇਰੇ ਵਿੱਚ ਦੋ ਹਜ਼ਾਰ ਵਰਗ ਮੀਟਰ ਦਾ ਵਾਧਾ ਕਰਨਾ ਚਾਹੁੰਦੀ ਹੈ। ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਹਿਣਾ ਹੈ ਕਿ ਮੌਜੂਦਾ ਪੰਜ ਸੌ ਵੀਹ ਵਰਗ ਮੀਟਰ ਵਿੱਚ ਬਣੀ ਇਮਾਰਤ ਸੰਗਤ ਦੀ ਗਿਣਤੀ ਨੂੰ ਵੇਖਦਿਆਂ ਪੂਰੀ ਨਹੀਂ ਪੈ ਰਹੀ। ਕਲਚਰਲ ਐਸੋਸੀਏਸ਼ਨ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਦਾ ਵੀ ਵਿਸਤਾਰ ਕਰਨਾ ਚਾਹੁੰਦੀ ਹੈ ਤਾਂ ਕਿ ਦੋ ਸੌ ਇਕੱਤੀ ਗੱਡੀਆਂ ਪਾਰਕ ਕਰਨ ਦੀ ਸਪੇਸ ਤਿਆਰ ਕੀਤੀ ਜਾ ਸਕੇ।
ਟਾਊਨ ਪਲੈਨਰ ਵੱਲੋਂ ਗੁਰਦੁਆਰਾ ਸਾਹਿਬ ਦੇ ਵਿਸਤਾਰ ਨਾਲ ਸੰਬੰਧਿਤ ਯੋਜਨਾ ਨੂੰ ਹਰੀ ਝੰਡੀ ਦੇ ਦਿੱਤੀ ਗਈ, ਪਰ ਵਾਰਡ ਚਾਰ ਤੋਂ ਕੌਂਸਲਰ ਐਲਨ ਐਲਗਰ ਵੱਲੋਂ ਅਰਜ਼ੀ ਨੂੰ ਪ੍ਰਵਾਨਗੀ ਲਈ VOTING ਅੱਗੇ ਪਾਉਣ ਦਾ ਸੱਦਾ ਦਿੱਤਾ ਗਿਆ। ਸ਼ਹਿਰ ਦੇ ਵਸਨੀਕ ਗੁਲਾਮ ਸਾਬਿਰ ਅਤੇ ਹਿਨਾ ਸਾਬਿਰ ਨੇ ਲਿਖਤੀ ਤੌਰ ਤੇ ਕਿਹਾ ਕਿ ਗੁਰਦੁਆਰਾ ਸਾਹਿਬ ਦੀ ਇਮਾਰਤ ਵਿੱਚ ਵਿਸਤਾਰ ਨਾਲ ਕਈ ਸਮੱਸਿਆਵਾਂ ਪੈਦਾ ਹੋਣਗੀਆਂ। ਉਹਨਾਂ ਦੀ ਦਲੀਲ ਹੈ ਕਿ ਐਤਵਾਰ ਨੂੰ ਗੁਰਦੁਆਰਾ ਸਾਹਿਬ ਵਿੱਚ ਪਾਰਕਿੰਗ ਵਾਸਤੇ ਥਾਂ ਨਹੀਂ ਹੁੰਦੀ ਅਤੇ ਗੱਡੀਆਂ ਸੜਕਾਂ ਤੇ ਖੜ੍ਹੀਆਂ ਨਜ਼ਰ ਆਉਂਦੀਆਂ ਨੇ। ਹੁਣ ਸਤਾਰਾਂ ਫਰਵਰੀ ਨੂੰ VOTING ਹੋਵੇਗੀ, ਜਿਸ ਦੌਰਾਨ ਗੁਰਦੁਆਰਾ ਸਾਹਿਬ ਦੀ ਇਮਾਰਤ ਨੂੰ ਵਿਸਤਾਰ ਲਈ ਹਰੀ ਝੰਡੀ ਦਿੱਤੀ ਜਾ ਸਕਦੀ ਹੈ। Bureau report, Hamdard T V. ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਵੇਖ ਰਹੇ ਦਰਸ਼ਕ।